ਸਾਰਣ ਮੇਰੇ ਵੱਲੋਂ ਜੈ ਐਮ ਸੀ ਦੀ ਅੱਜ ਅਸੀਂ ਇੱਥੇ ਐਸ ਐਸ ਪੀ ਸਾਹਿਬ ਨੂੰ ਮਿਲਣ ਆਏ ਆਂ ਔਰ ਅੱਜ ਮੈਂ ਸਵੇਰੇ ਜਦੋਂ ਇੱਕ ਵੀਡੀਓ ਦੇਖੀ ਜਿਹਦੇ ਵਿੱਚ ਕੋਈ ਰੰਗਲਾ ਪੰਜਾਬ ਨਾਮ ਦਾ ਟੀਵੀ ਆ ਉਹਦੇ ਵਿੱਚ ਇਕਬਾਲ ਸਿੰਘ ਢਿੱਲੋਂ ਨਾਮ ਦਾ ਬੰਦਾ ਕੋਈ ਜਿਹੜਾ ਵਾ ਉਹ ਪ੍ਰਭੂ ਯਸ਼ੂ ਮਸੀਹ ਬਾਰੇ ਮਾਤਾ ਮਰੀਮ ਬਾਰੇ ਬਾਈਬਲ ਬਾਰੇ ਬਹੁਤ ਗੰਦੀਆਂ ਟਿੱਪਣੀਆਂ ਕਰ ਰਿਹਾ ਔਰ ਉਹ ਇੰਨੀਆਂ ਗੰਦੀਆਂ ਟਿੱਪਣੀਆਂ ਕਰ ਰਿਹਾ ਵੀ ਅਸੀਂ ਦਸਨ ਯੋਗ ਵੀ ਨਹੀਂ ਉਹ ਹੈਗੀਆਂ ਔਰ ਕੱਲੇ ਮੁਸੀਬਾਈ ਚਾਰੇ ਨੂੰ ਬੰਦਾ ਟਾਰਗੇਟ ਨਹੀਂ ਕਰ ਰਿਹਾ ਉਹ ਜਿਹੜੇ ਹਿੰਦੂ ਭਾਈਚਾਰੇ ਨੂੰ ਬੰਦਾ ਟਾਰਗੇਟ ਕਰ ਰਿਹਾ ਔਰ ਨਾਲ ਜਿਹੜਾ ਉਹਰੇ ਬੰਦਾ ਪ੍ਰੈਸ ਰਿਪੋਰਟਰ ਜਿਹੜਾ ਬੰਦਾ ਬੈਠਾ ਉਹ ਵੀ ਇਸਾਈ ਭਾਈਚਾਰੇ ਨੂੰ ਟਾਰਗੇਟ ਕਰ ਰਿਹਾ ਔਰ ਸਿੱਖ ਭਾਈਚਾਰੇ ਨੂੰ ਟਾਰਗੇਟ ਕਰ ਰਿਹਾ ਇਹਦੇ ਨਾਲ ਜਿਹੜਾ ਪੂਰੇ ਮੁਸੀਬਾਈਚਾਰੇ 'ਚ ਬੜਾ ਰੋਸ ਆ ਔਰ ਦੇਖੋ ਅਸੀਂ ਜਿਹੜੇ ਇਹ 크ਿਸਚਨ ਆ ਅਸੀਂ ਸ਼ਾਂਤੀ ਪਸੰਦ ਲੋਕ ਆ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਸਿੱਖ ਸਾਡੇ ਵੱਡੇ ਭਰਾ ਨੇ ਹਿੰਦੂ ਭਾਈਚਾਰੇ ਨਾਲ ਸਾਡਾ ਬਹੁਤ ਪ੍ਰੇਮ ਹੈ ਅਸੀਂ ਇੱਕ ਦੁੱਖ ਦੇ ਇੱਕ ਦੂਜੇ ਦੇ ਦੁੱਖ ਸੁੱਖ ਦੇ ਭਾਈ ਵਾ ਲਿਆ ਮਗਰ ਇਦਾਂ ਦੇ ਜਿਹੜੇ ਲੋਕ ਨੇ ਮੈਂ ਸਮਝਦਾ ਵੀ ਜਿਹੜੇ ਹੇਟ ਸਪੀਚ ਕਰਦੇ ਨੇ ਇਹ ਜਿਹੜੇ ਪੰਜਾਬ ਦੇ ਵੀ ਜਿਹੜਾ ਲਾਂਬੂ ਲਾਉਣ ਦਾ ਕੰਮ ਕਰਦੇ ਨੇ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਨ ਦਾ ਕੰਮ ਕਰਦੇ ਨੇ ਔਰ ਮੈਂ ਪ੍ਰਸ਼ਾਸਨ ਅੱਗੇ ਅੱਜ ਬੇਨਤੀ ਇਹਨਾਂ ਤੇ ਵੱਧ ਤੋਂ ਵੱਧ ਕੜੀ ਤੋਂ ਕੜੀ ਸਜ਼ਾ ਜਿਹੜੀ ਇਹਨਾਂ ਨੂੰ ਦਿੱਤੀ ਜਾਵੇ ਜਿਹੜਾ ਜਿੱਦਾਂ ਪਿਛਲੇ ਸਮੇਂ ਦੇ ਵਿੱਚ ਦੇਖੋ ਪੰਜਾਬ ਦਾ ਮਾਹੌਲ ਜਿਹੜਾ ਵਾ ਬਹੁਤ ਖਰਾਬ ਹੋਣ ਵਾਲਾ ਸੀ ਜਿਹੜਾ ਪੰਜਾਬ ਤੇ ਪਹਿਲਾਂ ਬਰੂਦ ਦੇ ਢੇਰ ਤੇ ਬੈਠਾ ਔਰ ਪਰਮੇਸ਼ਵਰ ਦੀ ਦਿਆਦ ਨਾਲ ਅਗਰ ਜਦੋਂ ਪੰਜਾਬ ਦਾ ਮਾਹੌਲ ਠੀਕ ਹੋਣ ਲੱਗਦਾ ਔਰ ਇਦਾਂ ਦੇ ਜਿਹੜੇ ਸ਼ਰਾਰਤੀ ਆਂਸਰ ਜਿਹੜੇ ਆ ਖੜੇ ਹੋ ਜਾਂਦੇ ਨੇ ਖੜੇ ਹੋ ਕੇ ਉਹ ਇਦਾਂ ਦੀਆਂ ਟਿੱਪਣੀਆਂ ਕਰ ਦਿੰਦੇ ਨੇ ਵੀ ਕੋਈ ਨਾ ਕੋਈ ਬੰਦਾ ਜਿਹੜਾ ਵਾ ਕੋਈ ਨਾ ਕੋਈ ਇਹਨਾਂ ਦੇ ਲਈ ਪ੍ਰੋਟੈਸਟ ਕਰੇ ਕੋਈ ਨਾ ਕੋਈ ਇਹਨਾਂ ਦੇ ਲਈ ਕੰਮ ਕਰੇ ਔਰੇ ਫੇਮ ਭੋਲਦੇ ਨੇ ਕੋਈ ਟੀ ਸ਼ੇਸ਼ਵਰ ਦੀ ਕਿਰਪਾ ਦੇ ਨਾਲ ਆਸ ਕਰਦੇ ਹਾਂ ਪ੍ਰਸ਼ਾਸਨ ਦੇ ਉੱਪਰ ਵੀ ਇਹ ਇਹਨਾਂ ਦੇ ਉੱਪਰ ਜਿਹੜਾ ਪਰਚਾ ਦਰਜ ਕਰਕੇ 295 ਦਾ ਇਹਨਾਂ ਨੂੰ ਜੇਲ੍ਹ ਦੀ ਜਿਹੜੀਆਂ ਸਲਾਖਾਂ ਦੇ ਪਿੱਛੇ ਸੁਟਿਆ ਜਾਏਗਾ ਔਰ ਅਗਰ ਪ੍ਰਸ਼ਾਸਨ ਜਿਹੜਾ ਨਹੀਂ ਇਹ ਕੰਮ ਕਰਦਾ ਤੇ ਅਸੀਂ ਆਪਣਾ ਸੰਘਰਸ਼ ਜਿਹੜਾ ਹੋਰ ਵੀ ਤਿੱਖਾ ਕਰਾਂਗੇ ਮਸੀਹਾ ਜੀ ਜਰਨਸਕਤਰ ਗਲੋਬਲ 크੍ਰਿਸਚਨ ਐਕਸ਼ਨ ਕਮੇਟੀ ਅੱਜ ਅਸੀਂ ਸਾਰੇ ਜਿਹੜੇ ਇਕੱਠੇ ਹੋ ਕੇ ਐਸਐਸਪੀ ਹਮੇਸ਼ਾ ਦੇ ਕੋਲ ਪਹੁੰਚੇ ਹੈ ਇੱਕ ਦਰਖਾਸਤ ਲੈ ਕੇ ਜੋ ਸਵੇਰ-ਸਵੇਰ ਸਾਡੇ ਪ੍ਰਧਾਨ ਗਲੋਬਲ 크ਰਿਸਚਨ ਐਕਸ਼ਨ ਕਮੇਟੀ ਦੇ ਜਸਤਿੰਦਰ ਮਸੀਹ ਗੌਰਵ ਜੀ ਨੇ ਇੱਕ ਮੀਡੀਆ ਤੇ ਵੀਡੀਓ ਦੇਖੀ ਔਰ ਤੁਰੰਤ ਸਾਰੀ ਟੀਮ ਨੂੰ ਹਰਕਤ ਦੇ ਵਿੱਚ ਲਿਆਂਦਾ ਕਿ ਪਤਾ ਕਰੀਏ ਕਿ ਇਹ ਕਿਹੜਾ ਵਿਅਕਤੀ ਆ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਹੈ ਉਹਦੇ ਤੇ ਸਟੱਡੀ ਕੀਤੀ ਗਈ ਜਦੋਂ ਔਰ ਇੱਕ ਰੰਗਲਾ ਪੰਜਾਬ ਨਾਮ ਦਾ ਇੱਕ ਚੈਨਲ ਆ ਜਿਹਦਾ ਸੰਚਾਲਕ ਦੀਪ ਬਾਜਵਾ ਨਾਮ ਕਰਕੇ ਆ ਔਰ ਦੋ ਜੀ ਵਿਅਕਤੀ ਉਹਦੇ ਉੱਤੇ ਬੈਠੇ ਆ ਇੱਕ ਬਜ਼ੁਰਗ ਆ ਜਿਹਦਾ ਨਾਮ ਆਪਣਾ ਇਕਬਾਲ ਸਿੰਘ ਢਿੱਲੋਂ ਆ ਔਰ ਇੱਕ ਸੰਸਤਾ ਵੀ ਚਲਾਉਂਦਾ ਆ ਅਕਸਰ ਹੀ ਅਸੀਂ ਉਹਦੀਆਂ ਪਹਿਲਾਂ ਵੀ ਵੀਡੀਓ ਵੇਖੀਆਂ ਇਹ ਬੰਦਾ ਫਿਰਕਾ ਪ੍ਰਸਤ ਆ ਔਰ ਸਮਾਜ ਦੇ ਵਿੱਚ 파ੜ ਪਾਉਣ ਵਾਲਾ ਬੰਦਾ ਆ ਜਦੋਂ ਇਹ ਪੂਰੀ ਵੀਡੀਓ ਅੱਜ ਅਸੀਂ ਇਹ ਸੁਣੀ ਤੇ ਸਾਡੇ ਰੋਂਗ ਤੇ ਖੜੇ ਹੋ ਗਏ ਇੱਕ ਮਨ ਦੇ ਵਿੱਚ ਜਿਹੜੀ ਆ ਜਲਨ ਪੈਦਾ ਹੋ ਗਈ ਕਿ ਇਹ ਵਿਅਕਤੀ ਕੀ ਬੋਲ ਰਿਹਾ ਜਿਸ ਨੇ ਸਿੱਧੇ ਸਿੱਧੇ ਸ਼ਬਦਾਂ ਦੇ ਵਿੱਚ ਸਾਡੀ ਬਾਈਬਲ ਨੂੰ ਤੋਰ ਮਰੋੜ ਕੇ ਸਾਡੀ ਜਿਹੜੀ ਪੂਰੇ ਸੰਸਾਰ ਦੀ ਮਾਤਾ ਮਰੀਮ ਦੇ ਬਾਰੇ ਪ੍ਰਭੂ ਯੇਸ਼ੂ ਮਸੀਹ ਦੇ ਬਾਰੇ ਐਡੇ ਭੜੇ ਸ਼ਬਦ ਬੋਲੇ ਕਿ ਜੋ ਸੈਂਡੇਯੋਗਨੀ ਸੋ ਸਾਡੇ ਪ੍ਰਧਾਨ ਜੀ ਨੇ ਉਸੇ ਵੇਲੇ ਹਰਕਤ ਚ ਲਿਆਂਦਾ ਅੱਜ ਅਸੀਂ ਪ੍ਰਧਾਨ ਜੀ ਦੇ ਨਾਲ ਇਸ ਜਗ੍ਹਾ ਤੇ ਪਹੁੰਚੇ ਆਂ ਔਰ ਮੰਗ ਕਰਦੇ ਆ ਕਾਨੂੰਨ ਕੋਲ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ ਬੀਤੇ ਸਮੇਂ ਦੇ ਵਿੱਚ ਸਾਡੇ ਪ੍ਰਸ਼ਾਸਨ ਨੇ ਬਹੁਤ ਅੱਛਾ ਕੰਮ ਕੀਤਾ ਆ ਸਾਡੇ ਪੰਜਾਬ ਦਾ ਮਾਹੌਲ ਜਿਹੜਾ ਸੁਖਾਵਾਂ ਬਣਾ ਕੇ ਰੱਖਿਆ ਉਹ ਇਹਨਾਂ ਦੋਨਾਂ ਹੀ ਵਿਅਕਤੀਆਂ ਦੇ ਬਦਲੇ ਜਿਹੜੇ ਆਪਸ ਦੇ ਵਿੱਚ ਸਵਾਲ ਜਵਾਬ ਕਰ ਰਹੇ ਆ ਉਹ ਬਿਲਕੁਲ ਜਿਹੜੇ ਆ ਦੋ ਫਾੜ ਕਰਨ ਵਾਲੇ ਦੋ ਸਮਾਜਾਂ ਦੇ ਵਿੱਚ ਲੜਾਈ ਪੈਦਾ ਕਰਨ ਵਾਲੇ ਆ ਸੋ ਅੱਜ ਅਸੀਂ ਇੱਥੇ ਪਹੁੰਚੇ ਆ ਕਿ ਤੁਰੰਤ ਇਹਨਾਂ ਦੇ ਉੱਤੇ ਜਿਹੜੀ ਆ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹਨਾਂ ਨੂੰ ਤਲਾਕਸ਼ਾਂ ਦੇ ਪਿੱਛੇ ਛੁੱਟਿਆ ਜਾਵੇ ਜਿਹੜੀ ਇਹਨਾਂ ਦੀ ਸਹੀ ਜਗ੍ਹਾ ਮੰਦੀ ਆ ਟੀਵੀ ਜਾਂ ਸੋਸ਼ਲ ਮੀਡੀਆ ਇਹਨਾਂ ਦੀ ਜਗ੍ਹਾ ਨਹੀਂ ਆ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਜਲ ਤੋਂ ਜਲਦ ਕੀਤੀ ਜਾਵੇ ਅਸੀਂ ਬੇਨਤੀ ਕਰਦੇ ਆਂ ਪ੍ਰਸ਼ਾਸਨ ਨੂੰ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨੂੰ ਅੱਜ ਅਸੀਂ ਐਸਐਸਪੀ ਸਾਹਿਬ ਅਮਰਸਰ ਜ਼ਿਲ੍ਹੇ ਵਿੱਚ ਕੰਪਲੇਨ ਕਰਨ ਆਏ ਆਂ ਇੱਕ ਚੈਨਲ ਜਿਹੜਾ ਵਾ ਆਪਣੇ ਸਿਰਫ ਵਿਊ ਵਧਾਉਣ ਦੇ ਲਈ ਉਹ ਇਹ ਕਹੇ ਇਹੋ ਜਿਹੇ ਵਿਸ਼ੇ ਨੂੰ ਟੱਚ ਕਰ ਰਹੇ ਜਿਹੜਾ ਉਹਦੀ ਜ਼ਰੂਰਤ ਨਹੀਂ ਆ ਕਿ ਇੱਕ ਤਾਂ ਖਾਸ ਧਰਮ ਦੇ ਉੱਤੇ ਆਪਾਂ ਟਿੱਕ ਟਿੱਪਣੀ ਕਰੀਏ ਔਰ ਉਹਦੇ ਨਾਲ ਜਿਹੜਾ ਵਾ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ ਆ ਉਹ ਉਹਨੂੰ ਇਹ ਖਰਾਬ ਕਰਨਾ ਚਾਹੁੰਦੇ ਆ ਔਰ ਅਸੀਂ ਪ੍ਰਸ਼ਾਸਨ ਅੱਜ ਬੇਨਤੀ ਕਰਨ ਆਏ ਆ ਕਿ ਜਿਹੜਾ ਰੰਗਲਾ ਪੰਜਾਬ ਦਾ ਦਾ ਟੀਵੀ ਚੈਨਲ ਆ ਔਰ ਉਹਦੇ ਜਿਹੜਾ ਪੱਤਰਕਾਰ ਆ ਇਹਨਾਂ ਦੋਵਾਂ ਬੰਦਿਆਂ ਦੇ ਉੱਤੇ ਇਹਨਾਂ ਨੂੰ ਪਹਿਲਾਂ ਤੇ ਚੈਨਲ ਬੰਦ ਕਰ ਦੇਣਾ ਚਾਹੀਦਾ ਵਾ ਔਰ ਨਾਲ ਦੀ ਨਾਲ ਜਿਹੜਾ ਇੰਟਰਵਿਊ ਦੇ ਰਿਆ ਵਾ ਔਰ ਜਿਹੜੇ ਪੱਤਰਕਾਰ ਭਾਈ ਸਾਹਿਬ ਇਹਦੇ ਪੁੱਛ ਰਹੇ ਆ ਉਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਧਾਰਮਿਕ ਭਾਵਨਾ ਨੂੰ ਫੇਸ ਬਚਾਇਆ ਉਹਨਾਂ ਨੇ ਪ੍ਰਭੀਸ਼ੂਮ ਸੀ ਦੇ ਬਰਥ ਨੂੰ ਲੈ ਕੇ ਮਾਂ ਮਰੀਮ ਦੇ ਕਰੈਕਟਰ ਨੂੰ ਲੈ ਕੇ ਇਨਾਂ ਨੇ ਉੱਥੇ ਉਹ ਡਿਸਕਸ਼ਨ ਕਰ ਰਿਆ ਔਰ ਨਾਲ ਇਹ ਦੰਦ ਕੱਢ ਰਿਆ ਖੁਸ਼ ਹੋ ਰਿਆ ਔਰ ਇਸ ਸਿੱਧੀ ਜਿਹੜੀ ਇੱਕ ਚਾਲ ਆ ਕਿ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ ਇਸ ਵਕਤ ਪਾਈ ਜਾ ਰਹੀ ਹੈ ਉਹਨੂੰ ਇੱਕ ਵਾਰੀ ਫੇਰ ਲਾਂਬੂ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੋ ਮੈਂ ਸਰਕਾਰ ਦੇ ਅੱਗੇ ਬੇਨਤੀ ਕਰਦਾ ਹਾਂ ਕਿ ਜਿਹੜੇ ਇਹੋ ਜਿਹੇ ਚੈਨਲ ਸਿਰਫ ਆਪਣੇ ਟੀਆਰਪੀ ਦੇ ਲਈ ਹੀ ਕੰਮ ਕਰਦੇ ਆ ਉਹੋ ਜਿਹੇ ਚੈਨਲ ਉੱਤੇ ਸਖਤ ਸਖਤ ਕਾਰਵਾਈ ਕਰਕੇ ਪੰਜਾਬ ਦੇ ਮਾਹੌਲ ਸਾਰਣ ਮੇਰੇ ਵੱਲੋਂ ਜੈ ਐਮਸੀ ਦੀ ਅੱਜ ਅਸੀਂ ਇੱਥੇ ਐਸਐਸਪੀ ਸਾਹਿਬ ਨੂੰ ਮਿਲਣ ਆਏ ਆ ਔਰ ਅੱਜ ਮੈਂ ਸਵੇਰੇ ਜਦੋਂ ਇੱਕ ਵੀਡੀਓ ਦੇਖੀ ਜਿਹਦੇ ਵਿੱਚ ਕੋਈ ਰੰਗਲਾ ਪੰਜਾਬ ਨਾਮ ਦਾ ਟੀਵੀ ਆ ਉਹਦੇ ਵਿੱਚ ਇਕਬਾਲ ਸਿੰਘ ਢਿੱਲੋਂ ਨਾਮ ਦਾ ਬੰਦਾ ਕੋਈ ਜਿਹੜਾ ਵਾ ਉਹ ਪ੍ਰਭੂ ਯਸ਼ੂ ਮਸੀਹ ਬਾਰੇ ਮਾਤਾ ਮਰੀਮ ਬਾਰੇ ਬਾਈਬਲ ਬਾਰੇ ਬਹੁਤ ਗੰਦੀਆਂ ਟਿੱਪਣੀਆਂ ਕਰ ਰਿਹਾ ਔਰ ਉਹ ਇੰਨੀਆਂ ਗੰਦੀਆਂ ਟਿੱਪਣੀਆਂ ਕਰ ਰਿਹਾ ਵੀ ਅਸੀਂ ਦਸਨ ਜੋਗ ਨਹੀਂ ਉਹ ਹੈਗੀਆਂ ਔਰ ਕੱਲੇ ਮਸੀਹ ਭਾਈਚਾਰੇ ਨੂੰ ਬੰਦਾ ਟਾਰਗੇਟ ਨਹੀਂ ਕਰ ਰਿਹਾ ਉਹ ਜਿਹੜੇ ਹਿੰਦੂ ਭਾਈਚਾਰੇ ਨੂੰ ਬੰਦਾ ਟਾਰਗੇਟ ਕਰ ਰਿਹਾ ਔਰ ਨਾਲ ਜਿਹੜਾ ਔਰੇ ਬੰਦਾ ਪ੍ਰੈਸ ਰਿਪੋਰਟਰ ਉਹ ਜਿਹੜਾ ਬੰਦਾ ਬੈਠਾ ਉਹ ਵੀ ਇਸਾਈ ਭਾਈਚਾਰੇ ਨੂੰ ਟਾਰਗੇਟ ਕਰ ਰਿਆ ਔਰ ਸਿੱਖ ਭਾਈਚਾਰੇ ਨੂੰ ਟਾਰਗੇਟ ਕਰ ਰਿਆ ਇਹਦੇ ਨਾਲ ਜਿਹੜਾ ਪੂਰੇ ਮੁਸੀ ਭਾਈਚਾਰੇ 'ਚ ਬੜਾ ਰੋਸ ਆ ਔਰ ਦੇਖੋ ਅਸੀਂ ਜਿਹੜੇ ਇਹ ਕ੍ਰਿਸਚਨ ਆ ਅਸੀਂ ਸ਼ਾਂਤੀ ਪਸੰਦ ਲੋਕ ਆ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਸਿੱਖ ਸਾਡੇ ਵੱਡੇ ਭਰਾ ਨੇ Hindu ਭਾਈਚਾਰੇ ਨਾਲ ਸਾਡਾ ਬਹੁਤ ਪ੍ਰੇਮ ਹੈ ਅਸੀਂ ਇੱਕ ਦੁੱਖ ਦੇ ਇੱਕ ਦੂਜੇ ਦੇ ਦੁੱਖ ਸੁੱਖ ਦੇ ਭਾਈਵਾਲ ਆ ਮਗਰ ਇਦਾਂ ਦੇ ਜਿਹੜੇ ਲੋਕ ਨੇ ਮੈਂ ਸਮਝਦਾ ਵੀ ਜਿਹੜੇ ਹੇਟ ਸਪੀਚ ਕਰਦੇ ਨੇ ਇਹ ਜਿਹੜੇ ਪੰਜਾਬ ਦੇ ਵੀ ਜਿਹੜਾ ਲੰਬੂ ਲਾਉਣ ਦਾ ਕੰਮ ਕਰਦੇ ਨੇ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਨ ਦਾ ਕੰਮ ਕਰਦੇ ਨੇ ਔਰ ਮੈਂ ਪ੍ਰਸ਼ਾਸਨ ਅੱਗੇ ਅੱਜ ਬੇਨਤੀ ਕਰਾਂਗਾ ਇਹਨਾਂ ਤੇ ਵੱਧ ਤੋਂ ਵੱਧ ਕੜੀ ਤੋਂ ਕੜੀ ਸਜ਼ਾ ਜਿਹੜੀ ਇਹਨਾਂ ਨੂੰ ਦਿੱਤੀ ਜਾਵੇ ਜਿਹੜਾ ਜਿੱਦਾਂ ਪਿਛਲੇ ਸਮੇਂ ਦੇ ਵਿੱਚ ਦੇਖੋ ਪੰਜਾਬ ਦਾ ਮਾਹੌਲ ਜਿਹੜਾ ਵਾ ਬਹੁਤ ਖਰਾਬ ਹੋਣ ਵਾਲਾ ਸੀ ਜਿਹੜਾ ਪੰਜਾਬ ਤੇ ਪਹਿਲਾਂ ਬਰੂਦ ਦੇ ਢੇਰ ਤੇ ਬੈਠਾ ਔਰ ਪਰਮੇਸ਼ਵਰ ਦੀ ਦਿਆਦ ਨਾਲ ਅਗਰ ਜਦੋਂ ਪੰਜਾਬ ਦਾ ਮਾਹੌਲ ਠੀਕ ਹੋਣ ਲੱਗਦਾ ਔਰ ਇਦਾਂ ਦੇ ਜਿਹੜੇ ਸ਼ਰਾਰਤੀ ਆਂਸਰ ਜਿਹੜੇ ਆ ਖੜੇ ਹੋ ਜਾਂਦੇ ਨੇ ਖੜੇ ਹੋ ਕੇ ਉਹ ਇਦਾਂ ਦੀਆਂ ਟਿੱਪਣੀਆਂ ਕਰਦੇ ਨੇ ਵੀ ਕੋਈ ਨਾ ਕੋਈ ਬੰਦਾ ਜਿਹੜਾ ਵਾ ਕੋਈ ਨਾ ਕੋਈ ਇਹਨਾਂ ਦੇ ਲਈ ਪ੍ਰੋਟੈਸਟ ਕਰੇ ਕੋਈ ਨਾ ਕੋਈ ਇਹਨਾਂ ਦੇ ਲਈ ਕੰ ਕਰਦੇ ਨੇ ਔਰ ਅਸੀਂ ਆਸ ਕਰਦੇ ਆਂ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਆਸ ਕਰਦੇ ਆਂ ਪ੍ਰਸ਼ਾਸਨ ਦੇ ਉੱਪਰ ਵੀ ਇਹ ਇਹਨਾਂ ਦੇ ਉੱਪਰ ਜਿਹੜਾ ਪਰਚਾ ਦਰਜ ਕਰਕੇ 295 ਦਾ ਇਹਨਾਂ ਨੂੰ ਜੇਲ੍ਹ ਦੀ ਜਿਹੜੀਆਂ ਸਲਾਖਾਂ ਦੇ ਪਿੱਛੇ ਸੁਟਿਆ ਜਾਏਗਾ ਔਰ ਅਗਰ ਪ੍ਰਸ਼ਾਸਨ ਜਿਹੜਾ ਨਹੀਂ ਇਹ ਕੰਮ ਕਰਦਾ ਤੇ ਅਸੀਂ ਆਪਣਾ ਸੰਘਰਸ਼ ਜਿਹੜਾ ਬ ਹੋਰ ਵੀ ਤਿੱਖਾ ਕਰਾਂਗੇ ਮਸੀਹਾ ਜੀ ਜਨਰਲ ਸਕੱਤਰ ਗਲੋਬਲ 크੍ਰਿਸਚਨ ਐਕਸ਼ਨ ਕਮੇਟੀ ਅੱਜ ਅਸੀਂ ਸਾਰੇ ਜਿਹੜੇ ਇਕੱਠੇ ਹੋ ਕੇ ਐਸਐਸਪੀ ਅਮਰitsar ਦੇ ਕੋਲ ਪਹੁੰਚੇ ਆ ਇੱਕ ਦਰਖਾਸਤ ਲੈ ਕੇ ਜੋ ਸਵੇਰ-ਸਵੇਰ ਸਾਡੇ ਪ੍ਰਧਾਨ ਗਲੋਬਲ 크ਰਿਸਚਨ ਐਕਸ਼ਨ ਕਮੇਟੀ ਦੇ ਜਤਿੰਦਰ ਮਸੀਹ ਗੌਰਵ ਜੀ ਨੇ ਇੱਕ ਮੀਡੀਆ ਤੇ ਵੀਡੀਓ ਦੇਖੀ ਔਰ ਤੁਰੰਤ ਸਾਰੀ ਟੀਮ ਨੂੰ ਹਰਕਤ ਦੇ ਵਿੱਚ ਲਿਆਂਦਾ ਕਿ ਪਤਾ ਕਰੀਏ ਕਿ ਕਿਹੜਾ ਵਿਅਕਤੀ ਆ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਆ ਉਹਦੇ ਤੇ ਸਟੱਡੀ ਕੀਤੀ ਗਈ ਜਦੋਂ ਔਰ ਇੱਕ ਰੰਗਲਾ ਪੰਜਾਬ ਨਾਮ ਦਾ ਇੱਕ ਚੈਨਲ ਆ ਜਿਹਦਾ ਸੰਚਾਲਕ ਦੀਪ ਬਾਜਵਾ ਨਾਮ ਕਰਕੇ ਆ ਔਰ ਦੋ ਜੀ ਵਿਅਕਤੀ ਉਹਦੇ ਉੱਤੇ ਬੈਠੇ ਆ ਇੱਕ ਬਜ਼ੁਰਗ ਆ ਜਿਹਦਾ ਨਾਮ ਆਪਣਾ ਇਕਬਾਲ ਸਿੰਘ ਢਿੱਲੋਆ ਔਰ ਇੱਕ ਸੰਸਤਾ ਵੀ ਚਲਾਉਂਦਾ ਆ ਅਕਸਰ ਹੀ ਅਸੀਂ ਉਹਦੀਆਂ ਪਹਿਲਾਂ ਵੀ ਵੀਡੀਓ ਵੇਖੀਆਂ ਇਹ ਬੰਦਾ ਫਿਰਕਾ ਪ੍ਰਸਤ ਆ ਔਰ ਸਮਾਜ ਦੇ ਵਿੱਚ 파ੜ ਪਾਉਣ ਵਾਲਾ ਬੰਦਾ ਆ ਜਦੋਂ ਇਹ ਪੂਰੀ ਵੀਡੀਓ ਅੱਜ ਅਸੀਂ ਇਹ ਸੁਣੀ ਤੇ ਸਾਡੇ ਰੋਂਗ ਤੇ ਖੜੇ ਹੋ ਗਏ ਇੱਕ ਮਨ ਦੇ ਵਿੱਚ ਜਿਹੜੀ ਆ ਜਲਨ ਪੈਦਾ ਹੋ ਗਈ ਕਿ ਇਹ ਵਿਅਕਤੀ ਕੀ ਬੋਲ ਰਿਹਾ ਜਿਸਨੇ ਸਿੱਧੇ ਸਿੱਧੇ ਸ਼ਬਦਾਂ ਦੇ ਵਿੱਚ ਸਾਡੀ ਬਾਈਬਲ ਨੂੰ ਤੋਰ ਮਰੋੜ ਕੇ ਸਾਡੀ ਜਿਹੜੀ ਪੂਰੇ ਸੰਸਾਰ ਦੀ ਮਾਤਾ ਮਰੀਮ ਦੇ ਬਾਰੇ ਪ੍ਰਭੂ ਯੇਸ਼ੂ ਮਸੀਹ ਦੇ ਬਾਰੇ ਐਡੇ ਭੜੇ ਸ਼ਬਦ ਬੋਲੇ ਕਿ ਜੋ ਸੈਂਡੇ ਦੇ ਯੋਗਨੀ ਸੋ ਸਾਡੇ ਪ੍ਰਧਾਨ ਜੀ ਨੇ ਉਸੇ ਵੇਲੇ ਹਰਕਤ ਚ ਲਿਆਂਦਾ ਅੱਜ ਅਸੀਂ ਪ੍ਰਧਾਨ ਜੀ ਦੇ ਨਾਲ ਇਸ ਜਗ੍ਹਾ ਤੇ ਪਹੁੰਚੇ ਆਂ ਔਰ ਮੰਗ ਕਰਦੇ ਆ ਕਾਨੂੰਨ ਕੋਲ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ ਰੀਤੇ ਸਮੇਂ ਦੇ ਵਿੱਚ ਸਾਡੇ ਪ੍ਰਸ਼ਾਸਨ ਨੇ ਬਹੁਤ ਅੱਛਾ ਕੰਮ ਕੀਤਾ ਆ ਸਾਡੇ ਪੰਜਾਬ ਦਾ ਮਾਹੌਲ ਜਿਹੜਾ ਸੁਖਾਵਾਂ ਬਣਾ ਕੇ ਰੱਖਿਆ ਔਰ ਇਹਨਾਂ ਦੋਨਾਂ ਹੀ ਵਿਅਕਤੀਆਂ ਦੇ ਬਦਲੇ ਜਿਹੜੇ ਆਪਸ ਦੇ ਵਿੱਚ ਸਵਾਲ ਜਵਾਬ ਕਰ ਰਹੇ ਆ ਉਹ ਬਿਲਕੁਲ ਜਿਹੜੇ ਆ ਦੋ ਫਾੜ ਕਰਨ ਵਾਲੇ ਦੋ ਸਮਾਜਾਂ ਦੇ ਵਿੱਚ ਲੜਾਈ ਪੈਦਾ ਕਰਨ ਵਾਲੇ ਆ ਸੋ ਅੱਜ ਅਸੀਂ ਇੱਥੇ ਪਹੁੰਚੇ ਆ ਕਿ ਤੁਰੰਤ ਇਹਨਾਂ ਦੇ ਉੱਤੇ ਜਿਹੜੀ ਆ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਛੁੱਟਿਆ ਜਾਵੇ ਜਿਹੜੀ ਇਹਨਾਂ ਦੀ ਸਹੀ ਜਗ੍ਹਾ ਬਣਦੀ ਆ ਟੀਵੀ ਜਾਂ ਸੋਸ਼ਲ ਮੀਡੀਆ ਇਹਨਾਂ ਦੀ ਜਗ੍ਹਾ ਨਹੀਂ ਆ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਜਲ ਤੋਂ ਜਲਦ ਕੀਤੀ ਜਾਵੇ ਅਸੀਂ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨੂੰ ਅੱਜ ਅਸੀਂ ਐਸਐਸਪੀ ਸਾਹਿਬ ਅਮਰਸਰ ਜੀ ਆਤੀ ਨੂੰ ਇੱਕ ਕੰਪਲੇਨ ਕਰਨ ਆਏ ਆ ਇੱਕ ਚੈਨਲ ਜਿਹੜਾ ਵਾ ਆਪਣੇ ਸਿਰਫ ਵਿਊ ਵਧਾਉਣ ਦੇ ਲਈ ਉਹ ਇਹ ਕਹੇ ਇਹੋ ਜਿਹੇ ਵਿਸ਼ੇ ਨੂੰ ਟੱਚ ਕਰ ਰਿਹਾ ਜਿਹੜਾ ਉਹਦੀ ਜ਼ਰੂਰਤ ਨਹੀਂ ਆ ਕਿ ਇੱਕ ਤਾਂ ਖਾਸ ਧਰਮ ਦੇ ਉੱਤੇ ਆਪਾਂ ਟਿੱਕ ਟਿੱਪਣੀ ਕਰੀਏ ਔਰ ਉਹਦੇ ਨਾਲ ਜਿਹੜਾ ਵਾ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ ਆ ਉਹ ਉਹਨੂੰ ਇਹ ਖਰਾਬ ਕਰਨਾ ਚਾਹੁੰਦੇ ਆ ਔਰ ਅਸੀਂ ਪ੍ਰਸ਼ਾਸਨ ਅੱਜ ਬੇਨਤੀ ਕਰਨ ਆਏ ਆ ਕਿ ਜਿਹੜਾ ਰੰਗਲਾ ਪੰਜਾਬ ਨਾਲ ਦਾ ਟੀਵੀ ਚੈਨਲ ਆ ਔਰ ਉਹਦੇ ਦਾ ਪੱਤਰਕਾਰ ਹੈ ਇਹਨਾਂ ਦੋਵਾਂ ਬੰਦਿਆਂ ਦੇ ਉੱਤੇ ਇਹਨਾਂ ਨੂੰ ਪਹਿਲਾਂ ਤਾਂ ਚੈਨਲ ਬੰਦ ਕਰ ਦੇਣਾ ਚਾਹੀਦਾ ਵਾ ਔਰ ਨਾਲ ਦੀ ਨਾਲ ਜਿਹੜਾ ਇੰਟਰਵਿਊ ਦੇ ਰਿਆ ਵਾ ਔਰ ਜਿਹੜੇ ਪੱਤਰਕਾਰ ਭਾਈ ਸਾਹਿਬ ਇਹ ਪੁੱਛ ਰਹੇ ਆ ਉਹਨਾਂ ਦੇ ਉੱਤੇ ਬੰਦ ਦੀ ਕਾਨੂੰਨੀ ਕਾਰਵਾਈ ਜਿਹੜੀ ਆ ਧਾਰਮਿਕ ਭਾਵਨਾ ਨੂੰ ਫੇਸ ਬਚਾਇਆ ਉਹਨਾਂ ਨੇ ਪਰ ਬੀਯੋਸਮ ਸੀ ਦੇ ਅਰਥ ਮਾ ਮਰੀਮ ਦੇ ਕਰੈਕਟਰ ਨੂੰ ਲੈ ਕੇ ਇਹਨਾਂ ਨੇ ਉੱਥੇ ਉਹ ਡਿਸਕਸ਼ਨ ਕਰ ਰਿਆ ਔਰ ਨਾਲ ਇਹ ਦੰਦ ਕੱਟਦੇ ਖੁਸ਼ ਹੋ ਰਹੇ ਆ ਔਰ ਇਸ ਸਿੱਧੀ ਜਿਹੜੀ ਇੱਕ ਚਾਹ ਲਿਆ ਕਿ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ ਇਸ ਵਕਤ ਪਾਈ ਜਾ ਰਹੀ ਆ ਉਹਨੂੰ ਇੱਕ ਵਾਰੀ ਫੇਰ ਲਾਂਬੂ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਸੋ ਮੈਂ ਸਰਕਾਰ ਦੇ ਅੱਗੇ ਬੇਨਤੀ ਕਰਦਾ ਹਾਂ ਕਿ ਜਿਹੜੇ ਇਹੋ ਜਿਹੇ ਚੈਨਲ ਸਿਰਫ ਆਪਣੇ ਟੀਆਰਪੀ ਦੇ ਲਈ ਕੰਮ ਕਰਦੇ ਆ ਉਹੋ ਜਿਹੇ ਚੈਨਲ ਉੱਤੇ ਸਖਤ ਸਖਤ ਕਾਰਵਾਈ ਕਰਕੇ ਪੰਜਾਬ ਦੇ ਮਾਹੌਲ ਨੂੰ ਖਰਾਬ ਨਾ ਕਰਨ ਦਿੱਤੇ